ਇੱਕ ਤਾਂ ਇਹ ਰਿਸ਼ਤਾ ਚਾਚੀ ਭਤੀਜੀ ਦਾ ਹੋ ਗਿਆ, ਜੋ ਕਿ ਸਮਾਜ ਇਹਨੂੰ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦਾ, ਤੇ ਸਾਡਾ ਕਲਚਰ ਵੀ ਇਦਾਂ ਦਾ ਹੈ, ਆਪਾਂ ਪ- ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਤੇ ਦੂਜਾ ਇਹਦਾ ਕਾਰਨ ਸੀਗਾ ਇਹ ਜਿਹੜੇ ਪਰਿਵਾਰ ਹੈ, ਇਹ ਆਹਮੋ ਸਾਹਮਣੇ ਘਰ ਨੇ। ਹੁਣ ਉਹਨਾਂ ਨੇ ਮੈਰਿਜ ਕਰਵਾ ਲਈ ਹੈ, ਪਰਿਵਾਰ ਦੇ ਵਿੱਚ ਉਹਨਾਂ ਦੇ ਸਾਹਮਣੇ ਆ ਕੇ ਰਹਿੰਦੇ ਆ ਆਪਣੇ ਮਾਤਾ ਪਿਤਾ ਦੇ, ਤਾਂ ਉਹਨਾਂ ਦੇ ਮੰਨ ਲਓ ਇਹ ਤਾਂ ਬਹੁਤ ਹੀ ਮਤਲਬ ਕਿ ਨਾ ਜੀਣ ਯੋਗ ਹੋ ਜਾਏਗੀ ਗੱਲ।
ਇਹ ਇਹ ਮਤੇ ਦੇ ਵਿੱਚ ਇੱਕੋ ਪਿੰਡ ਦੇ ਇਹ ਮੈਟਰ ਕਰਦਾ ਹੈ ਕਿ ਇੱਕੋ ਪਿੰਡ ਦੇ ਹੋਣ ਜਾਂ ਕੋਈ ਪਿੰਡ ਦਾ ਕੋਈ ਨੌਜਵਾਨ ਜਾਂ ਕੋਈ ਕੁੜੀ ਕੋਈ ਇਸ ਤਰੀਕੇ ਨਾਲ ਕੋਈ ਬਾਹਰ ਕੋਈ ਫੈਸਲਾ ਲੈਂਦੇ ਆ, ਉਹਨਾਂ ਤੇ ਵੀ ਲਾਗੂ ਹੁੰਦਾ ਹੈ ਕਿ ਉਹਨਾਂ ਨੂੰ ਵੀ ਸ਼ੈਲਟਰ?
ਜਿਹੜੀ ਮੰਨ ਲਓ ਮੇਨ ਜਿਹੜਾ ਮਤਾ ਪਾਇਆ ਗਿਆ, ਇਹ ਆਪਾਂ ਪਿੰਡ ਪੱਧਰ ਤੇ ਹੀ ਪਾਇਆ ਗਿਆ ਕਿ ਪਿੰਡ ਦੇ ਵਿੱਚ ਮੰਨ ਲਓ ਇਹ ਜਿਹੜੀ ਘਟਨਾ ਜੇ ਇਦਾਂ ਦੀ ਦੁਬਾਰਾ ਹੁੰਦੀ ਹੈ ਤਾਂ ਉਹਨੂੰ ਆਪਾਂ ਮਾਨਤਾ ਨਹੀਂ ਦਿੰਦੇ। ਤੇ ਬਾਲਗ ਬੱਚੇ ਨੇ ਵਿਆਹ ਕਰਵਾ ਸਕਦੇ, ਪਰ ਜਿਹੜੇ ਮੇਨ ਜਿਹੜਾ ਮਤਾ ਪਾਉਣ ਦਾ ਕਾਰਨ ਇਹ ਹੋਇਆ ਕਿ ਇੱਕੋ ਪਰਿਵਾਰ ਦੇ ਨੇ, ਇੱਕੋ ਪਿੰਡ ਹੋ ਗਿਆ, ਆਹਮੋ ਸਾਹਮਣੇ ਘਰ ਹੋ ਗਏ, ਇਹ ਸਾਰੀਆਂ ਚੀਜ਼ਾਂ ਨੂੰ ਵਾਚਦੇ ਹੋਏ ਦੇਖਦੇ ਹੋਏ ਆਪਾਂ ਨੇ ਮਤਾ ਪਾਇਆ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਪਿੰਡ ਦੀ ਪੰਚਾਇਤ ਦੇ ਕੋਲੇ ਬਹੁਤ ਸਾਰੇ ਅਖਤਿਆਰ ਹੁੰਦੇ ਆ ਔਰ ਸਭ ਤੋਂ ਵੱਡਾ ਅਖਤਿਆਰ ਇਹ ਹੁੰਦਾ ਹੈ ਕਿ ਉਹ ਗ੍ਰਾਮ ਸਭਾ ਬੁਲਾ ਕੇ ਮੌਕੇ ਦੀ ਸਰਕਾਰ ਨੂੰ ਵੀ ਚੈਲੰਜ ਕਰ ਸਕਦੇ ਆ। ਜੇਕਰ ਪਿੰਡ ਦੇ ਵਿਰੁੱਧ ਜਾਂ ਪਿੰਡ ਦੇ ਲੋਕਾਂ ਦੇ ਵਿਰੁੱਧ ਕੋਈ ਅਜਿਹਾ ਫੈਸਲਾ ਆਉਂਦਾ ਹੈ ਤਾਂ ਪੰਚਾਇਤ ਗ੍ਰਾਮ ਸਭਾ ਬੁਲਾ ਕੇ ਉਸ ਫੈਸਲੇ ਦੇ ਖਿਲਾਫ ਆਪਣਾ ਅ, ਫੈਸਲਾ ਜਿਹੜਾ ਹੈ ਉਹ ਸੁਣਾ ਸਕਦੀ ਹੈ। ਅਸੀਂ ਇਸ ਵੇਲੇ ਅ, ਪਿੰਡ ਮਾਨਕਪੁਰ ਸ਼ਰੀਫ ਦੇ ਵਿੱਚ ਆ ਔਰ ਇਸ ਪਿੰਡ ਦੇ ਵਿੱਚ ਗ੍ਰਾਮ ਸਭਾ ਬੁਲਾ ਕੇ ਇੱਕ ਅਜਿਹਾ ਫੈਸਲਾ ਲਿਆ ਗਿਆ ਜੋ ਆਪਣੇ ਪਿੰਡ ਦੀ ਅ, ਜਿਸ ਤਰ੍ਹਾਂ ਦਾ ਮਾਹੌਲ ਹੈ, ਖਾਸ ਤੌਰ ਤੇ ਪਿੰਡ ਦੇ ਮਾਹੌਲ ਨੂੰ ਸ਼ੁੱਧ ਬਣਾ ਕੇ ਰੱਖਣ ਦੇ ਲਈ, ਭਾਈਚਾਰਕ ਸਾਂਝ ਬਣਾ ਕੇ ਰੱਖਣ ਦੇ ਲਈ ਇਹ ਮਤਾ ਪਾਇਆ ਗਿਆ। ਮੇਰੇ ਨਾਲ ਪਿੰਡ ਦੇ ਸਰਪੰਚ ਸਾਹਿਬ ਹੀ ਹੈ। ਮਤਾ ਮੇਰੇ ਹੱਥ ਦੇ ਵਿੱਚ ਹੈ। ਇਸ ਮਤੇ ਦੇ ਅਨੁਸਾਰ ਇਹ ਹੈ ਕਿ ਜੇਕਰ ਪਿੰਡ ਦਾ ਕੋਈ ਵੀ ਮੁੰਡਾ ਜਾਂ ਕੁੜੀ ਇੱਕੋ ਪਿੰਡ ਦੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਤੋਂ ਬਿਨਾਂ ਆਪਣੀ ਮਰਜ਼ੀ ਦੇ ਨਾਲ ਕੋਰਟ ਮੈਰਿਜ ਕਰਵਾਉਂਦੇ ਆ ਤਾਂ ਉਹਨਾਂ ਨੂੰ ਇਸ ਪਿੰਡ ਦਾ ਕੀ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਜੇਕਰ ਕੋਈ ਆਂਢ ਗੁਆਂਢ ਦੇ ਪਿੰਡ ਦੇ ਵਿੱਚ ਵੀ ਆ ਕੇ ਉਹ ਸ਼ੈਲਟਰ ਲੈਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਪਿੰਡਾਂ ਤੱਕ ਵੀ ਇਸ ਪਿੰਡ ਦੀ ਪੰਚਾਇਤ ਜਿਹੜੀ ਹੈ ਉਹ ਅਪਰੋਚ ਕਰੇਗੀ, ਉਹਨਾਂ ਨੂੰ ਅਪੀਲ ਕਰੇਗੀ ਕਿ ਇਹਨਾਂ ਨੂੰ ਜਗ੍ਹਾ ਨਾ ਦਿੱਤੀ ਜਾਵੇ। ਸਰਪੰਚ ਸਾਹਿਬ, ਇਹ ਇਹ ਮਤੇ ਦੀ ਮੇਨ ਵਜ੍ਹਾ ਕੀ ਬਣੀ ਹੈ?
ਸਰ, ਮੇਨ ਵਜ੍ਹਾ ਇਹੀ ਹੈ ਜੋ ਤੁਸੀਂ ਮਤੇ ਦੇ ਵਿੱਚ ਪੜ੍ਹਿਆ, ਇੱਕ ਤਾਂ ਇਹ ਰਿਸ਼ਤਾ ਚਾਚੀ ਭਤੀਜੀ ਦਾ ਹੋ ਗਿਆ, ਜੋ ਕਿ ਸਮਾਜ ਇਹਨੂੰ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦਾ, ਤੇ ਸਾਡਾ ਕਲਚਰ ਵੀ ਇਦਾਂ ਦਾ ਹੈ, ਆਪਾਂ ਪ- ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਤੇ ਦੂਜਾ ਇਹਦਾ ਕਾਰਨ ਸੀਗਾ ਇਹ ਜਿਹੜੇ ਪਰਿਵਾਰ ਹੈ, ਇਹ ਆਹਮੋ ਸਾਹਮਣੇ ਘਰ ਨੇ। ਜੇ ਮੰਨ ਲਓ ਮੈਰਿਜ ਉਹਨਾਂ ਨੇ ਕਰਵਾ ਲਈ, ਉਹਨਾਂ ਨੂੰ ਕੋਰਟ ਇਜਾਜ਼ਤ ਦਿੰਦਾ ਹੈ, ਚਲੋ ਆਪਾਂ ਵੀ ਲਵ ਮੈਰਿਜ ਦੇ ਖਿਲਾਫ ਨਹੀਂ ਹੈਗੇ ਬਿਲਕੁਲ, ਇਹ ਮੈਂ ਕਲੀਅਰ ਕਰਦਾ। ਪਰ ਜੇ ਮੰਨ ਲਓ ਹੁਣ ਉਹਨਾਂ ਨੇ ਮੈਰਿਜ ਕਰਵਾ ਲਈ ਹੈ, ਪਰਿਵਾਰ ਦੇ ਵਿੱਚ ਉਹਨਾਂ ਦੇ ਸਾਹਮਣੇ ਆ ਕੇ ਰਹਿੰਦੇ ਆ ਆਪਣੇ ਮਾਤਾ ਪਿਤਾ ਦੇ, ਤਾਂ ਉਹਨਾਂ ਦੇ ਮੰਨ ਲਓ ਇਹ ਤਾਂ ਬਹੁਤ ਹੀ ਮਤਲਬ ਕਿ ਨਾ ਜੀਣ ਯੋਗ ਹੋ ਜਾਏਗੀ ਗੱਲ, ਜਾਂ ਫਿਰ ਕੋਈ ਇਦਾਂ ਦੀ ਗੁੱਸੇ ਵਿੱਚ ਆ ਕੇ ਕੋਈ ਇਦਾਂ ਦੀ ਘਟਨਾ ਨਾ ਹੋ ਜਾਵੇ, ਕੋਈ ਅਣਗਹਿਲੀ ਨਾ ਹੋ ਜਾਵੇ ਜਿਨ੍ਹਾਂ ਦਾ ਦੋਨੇ ਪਾਰਟੀਆਂ ਨੂੰ ਆਪਸ ਵਿੱਚ ਨੁਕਸਾਨ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਮਤਲਬ ਵਾਚਦੇ ਹੋਏ ਤਾਂ ਇਹ ਮਤਾ ਪਾਇਆ ਗਿਆ ਵੀ ਉਹ ਪਿੰਡ ਤੋਂ ਦੂਰ ਰਹਿਣ, ਚਲੋ ਸੁਖੀ ਰਹਿਣ ਆਪਣਾ, ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ।
ਅ, ਇਹ ਇਹ ਮਤੇ ਦੇ ਵਿੱਚ ਇੱਕੋ ਪਿੰਡ ਦੇ ਇਹ ਮੈਟਰ ਕਰਦਾ ਹੈ ਕਿ ਇੱਕੋ ਪਿੰਡ ਦੇ ਹੋਣ ਜਾਂ ਕੋਈ ਪਿੰਡ ਦਾ ਕੋਈ ਨੌਜਵਾਨ ਜਾਂ ਕੋਈ ਕੁੜੀ ਕੋਈ ਇਸ ਤਰੀਕੇ ਨਾਲ ਕੋਈ ਬਾਹਰ ਕੋਈ ਫੈਸਲਾ ਲੈਂਦੇ ਆ, ਉਹਨਾਂ ਤੇ ਵੀ ਲਾਗੂ ਹੁੰਦਾ ਹੈ ਕਿ ਉਹਨਾਂ ਨੂੰ ਵੀ ਸ਼ੈਲਟਰ ਨਹੀਂ, ਜਾਂ ਫਿਰ ਅ, ਪਿੰਡ ਦੇ ਹੀ, ਅ, ਜਿਵੇਂ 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 ਘਟਨਾ ਵਾਪਰੀ ਉਸ ਤੇ ਹੀ ਇਹ ਅ,
ਹਾਂ, ਜਿਹੜੀ ਮੰਨ ਲਓ ਮੇਨ ਜਿਹੜਾ ਮਤਾ ਪਾਇਆ ਗਿਆ, ਇਹ ਆਪਾਂ ਪਿੰਡ ਪੱਧਰ ਤੇ ਹੀ ਪਾਇਆ ਗਿਆ ਕਿ ਪਿੰਡ ਦੇ ਵਿੱਚ ਮੰਨ ਲਓ ਇਹ ਜਿਹੜੀ ਘਟਨਾ ਜੇ ਇਦਾਂ ਦੀ ਦੁਬਾਰਾ ਹੁੰਦੀ ਹੈ ਤਾਂ ਉਹਨੂੰ ਆਪਾਂ ਮਾਨਤਾ ਨਹੀਂ ਦਿੰਦੇ। ਬਾਕੀ ਦੇਖੋ, ਕੋਰਟ ਕਹਿੰਦਾ ਹੈ ਲਵ ਮੈਰਿਜ ਆਪਾਂ ਕਰਵਾ ਸਕਦੇ ਹਾਂ, ਜੇ ਬਾਹਰੋਂ ਪਿੰਡੋਂ ਜਾਂ ਮਤਲਬ ਮੇਰੇ ਪਿੰਡ ਦਾ ਜਾਂ ਕਿਸੇ ਹੋਰ ਪਿੰਡ ਦੇ ਕੁੜੀ ਆਪਸ ਵਿੱਚ ਮੰਨ ਲਓ ਜੇ ਸਹਿਮਤੀ ਦੇ ਨਾਲ ਸਾਰਾ ਕੁਝ ਹੋ ਜਾਂਦਾ ਤਾਂ ਇਦਾਂ ਦਾ ਆਪਾਂ ਕੋਈ ਪ੍ਰੋਬਲਮ ਨਹੀਂ, ਪੰਜਾਬ ਮਤਲਬ ਕਿ ਕਰ ਸਕਦੇ ਹਾਂ। ਲਵ ਮੈਰਿਜ ਦੇ ਖਿਲਾਫ ਤਾਂ ਆਪਾਂ ਪਹਿ- ਪਹਿਲਾਂ ਹੀ ਮੈਂ ਕਹਿ ਚੁੱਕਿਆ ਵੀ ਹੈ ਨਹੀਂ।
ਅੱਛਾ, ਜਿਹੜੇ ਉਹ ਦੋਵੇਂ ਪਰਿਵਾਰ ਹੈਗੇ ਆ, ਬੇਸ਼ੱਕ ਦੋਵਾਂ ਪਰਿਵਾਰਾਂ ਦੇ ਵਿੱਚ ਵੀ ਅ, ਕਿਉਂਕਿ ਅਸੀਂ ਪਿੰਡ ਦੇ ਆਲੇ ਦੁਆਲੇ ਦੇਖੋ, ਪਿੰਡ ਦੇ ਇੱਕ ਵਾਰ ਕੈਮਰਾ ਦਿਖਾਓ, ਪਿੰਡ ਪਿੰਡ ਸਾਰਾ ਸਾਰੇ ਦਾ ਸਾਰਾ ਇਕੱਠਾ ਹੋਇਆ ਸੀ ਤੇ ਮਾਹੌਲ ਇੱਥੇ ਇਸ ਤਰ੍ਹਾਂ ਦੇ ਨਾਲ ਸੀ ਜਿਵੇਂ ਪਿੰਡ ਦੇ ਵਿੱਚ ਕੋਈ ਜਵਾਨ ਮੌਤ ਹੋਈ ਹੋਵੇ। ਤਾਂ ਪਿੰਡ ਦੇ ਵਿੱਚ ਬੇਸ਼ੱਕ ਇਹ- ਇਸ ਤਰ੍ਹਾਂ ਦਾ ਮਾਹੌਲ ਤਾਂ ਹੈਗਾ, ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੋਇਆ ਸਰਪੰਚ ਸਾਹਿਬ?
ਹਾਂਜੀ ਹਾਂ, ਤੁਸੀਂ ਇਕੱਠ ਨੂੰ ਦੇਖ ਕੇ ਮਤਲਬ ਤੁਹਾਨੂੰ ਲੱਗੇ ਰਿਹਾ ਕਿ ਸਾਰੇ ਸਹਿਮਤ ਨੇ ਆਪਣੇ ਨਾਲ, ਸਭ ਕਹਿੰਦੇ ਨੇ ਬਹੁਤ ਵਧੀਆ ਮਤਲਬ ਠੀਕ ਮਤਾ ਪਾਇਆ ਤਾਂ ਕਿ ਜਿਹੜੇ ਬਾਕੀ ਬੱਚੇ ਆ ਉਹਨਾਂ ਨੂੰ ਮਤਲਬ ਖਰਾਬ ਹੋਣ ਤੋਂ ਬਚਾਇਆ ਜਾ ਸਕੇ।
ਠੀਕ ਹੈ, ਤਾਂ ਪ- ਸਿੱਧੇ ਤੌਰ ਤੇ ਗੱਲ ਇਹ ਹੈ, ਤੁਸੀਂ ਤੁਸੀਂ ਮੈਂਬਰ ਪੰਚਾਇਤ ਹੋ ਜੀ? ਪੰਚਾਇਤ ਮੈਂਬਰ ਅ, ਤੁਹਾਨੂੰ ਠੀਕ ਲੱਗਦਾ ਕਿ ਇਸ ਤਰੀਕੇ ਦੇ ਫੈਸਲੇ ਜਿਹੜੇ ਆ ਹੋਰ ਵੀ ਆਉਣੇ ਚਾਹੀਦੇ ਆ?
ਹਾਂਜੀ। ਹਾਂਜੀ, ਸਹੀ ਲੱਗਦਾ ਜੀ, ਇਹ ਬਿਲਕੁਲ ਸਹੀ ਹੈ, ਕੋਈ ਗਲਤ ਨਹੀਂ ਹੈ ਇਹ 'ਚ। ਹਾਂਜੀ।
ਕਿਵੇਂ ਮਤਲਬ
ਜੋ ਵੀ ਹੁਣ ਤੁਸੀਂ ਦੇਖੋ ਰਿਸ਼ਤਾ ਉਹਨਾਂ ਦਾ ਚਾਚੇ ਭਤੀਜੇ ਦਾ ਰਿਸ਼ਤਾ ਜੀ ਉਹਨਾਂ ਦਾ। ਦੇਖੋ ਕੋਈ ਰਹੀ- ਰਹੀ ਜਿੱਦ ਕੋਈ ਪਿੰਡ ਵਿੱਚ ਕੋਈ ਗੱਲ ਰਹੀ ਹੈ?
ਪਹਿਲਾਂ ਤਾਂ ਨਹੀਂ ਕੋਈ ਹੋਈ ਅਜਿਹੀ ਘਟਨਾ?
ਨਹੀਂ, ਫਸਟ ਟਾਈਮ ਹੋਇਆ ਜੀ ਇਹ।
ਪਹਿਲੀ ਵਾਰ ਹੋਇਆ ਔਰ ਪਹਿਲੀ ਵਾਰੀ ਪੰਚਾਇਤ ਨੇ ਇਸ ਤੇ?
ਹਾਂਜੀ। ਹਾਂਜੀ, ਸਾਡੀ ਪੰਚਾਇਤ ਜੋ ਟਰਮ ਛੇ ਸੱਤ ਮਹੀਨੇ ਬਣੀ ਨੂੰ ਹੋਈ, ਪਹਿਲੀ ਵਾਰ ਟਰਮ ਜੋ ਸਾਡੀ ਚ ਇਸ ਦੇ ਅਗੇਂਸਟ ਫੈਸਲਾ ਲਿਆ ਜੀ ਇਹ।
ਪੂਰੇ ਪਿੰਡ ਦੀ ਸਹਿਮਤੀ ਹੈ ਅ, ਸਰਪੰਚ ਸਾਹਿਬ?
ਹਾਂਜੀ ਹਾਂਜੀ, ਪੂਰੇ ਪਿੰਡ ਦੀ ਸਹਿਮਤੀ ਨਾਲ, ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਪਾਇਆ।
ਕਈ ਵਾਰੀ ਹੁੰਦਾ ਕਿ ਕੋਈ ਕੋਈ ਅਜਿਹਾ ਬੰਦਾ ਆ ਜਾਂਦਾ ਕਿ ਨਹੀਂ ਜੀ, ਸਾਨੂੰ ਤਾਂ ਮਨਜ਼ੂਰ ਨਹੀਂ ਇਹ, ਅ, ਜੇ ਬਾਲਗ ਨੇ ਤਾਂ ਬਾਲਗ ਨੂੰ ਕਰਵਾ ਲੈਣਾ ਚਾਹੀਦਾ। ਕਈ ਵਾਰ ਲੋਕ ਇਦਾਂ ਦੀ।
ਨਹੀਂ ਨਹੀਂ, ਦੇਖੋ ਜਿਹੜਾ ਪਿੰਡ ਮੰਨ ਲਓ ਕਹਿ ਰਿਹਾ ਇਸ ਟਾਈਮ ਜੋ ਆਪਾਂ ਕਲੀਅਰ ਕੀਤਾ ਮਤੇ ਦੇ ਵਿੱਚ, ਬਾਲਗ ਬੱਚੇ ਨੇ ਵਿਆਹ ਕਰਵਾ ਸਕਦੇ, ਪਰ ਜਿਹੜੇ ਮੇਨ ਜਿਹੜਾ ਮਤਾ ਪਾਉਣ ਦਾ ਕਾਰਨ ਇਹ ਹੋਇਆ ਕਿ ਇੱਕੋ ਪਰਿਵਾਰ ਦੇ ਨੇ, ਇੱਕੋ ਪਿੰਡ ਹੋ ਗਿਆ, ਆਹਮੋ ਸਾਹਮਣੇ ਘਰ ਹੋ ਗਏ, ਇਹ ਸਾਰੀਆਂ ਚੀਜ਼ਾਂ ਨੂੰ ਵਾਚਦੇ ਹੋਏ ਦੇਖਦੇ ਹੋਏ ਆਪਾਂ ਨੇ ਮਤਾ ਪਾਇਆ।
ਠੀਕ ਹੈ, ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਅ, ਇੱਕੋ ਪਿੰਡ ਦੇ, ਦੇਖੋ ਇੱਥੇ ਜਿਹੜੇ ਅ, ਉਸ ਲੜਕੀ ਦਾ ਅ, ਪਰਿਵਾਰ ਸੀ ਉਹ ਵੀ ਇਸ ਇੱਥੇ ਮੌਜੂਦ ਸੀ ਔਰ ਅ, ਸਾਰੇ ਦਾ ਸਾਰਾ ਪਿੰਡ ਜਿਹੜਾ ਹੈ ਉਹ ਕਿਤੇ ਨਾ ਕਿਤੇ ਆਪਣੀ ਅ, ਸਹਿਮਤੀ ਜਿਹੜੀ ਆ ਉਹ ਦਿੰਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਅ, ਸਾਰਾ ਪਿੰਡ, ਇਹ ਇਹ ਇੱਕ ਧਾਰਮਿਕ ਜਗ੍ਹਾ ਹੈ ਇਸ ਪਿੰਡ ਦੀ, ਇਸ ਪਿੰਡ ਦੀ ਧਾਰਮਿਕ ਜਗ੍ਹਾ ਜਗ੍ਹਾ ਹੈਗੀ ਆ ਔਰ ਇਹ ਮਸਜਿਦ ਹੈ ਔਰ ਇਸ ਮਸਜਿਦ ਦੇ ਵਿੱਚ ਖੜ ਕੇ ਇਹ ਸਾਰੇ ਦਾ ਸਾਰਾ ਜਿਹੜਾ ਪਿੰਡ ਇਕੱਠਾ ਹੋ ਕੇ ਇਸ ਫੈਸਲੇ ਦੀ ਪ੍ਰੋੜਤਾ ਕਰਦਾ ਹੈ ਔਰ ਇਸ ਫੈਸਲੇ ਨੂੰ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਮੰਨਦੇ ਕਿ ਠੀਕ ਹੈ, ਅਜਿਹਾ ਨਹੀਂ ਹੋਣਾ ਚਾਹੀਦਾ ਹੁੰਦਾ, ਕਿਉਂਕਿ ਮਾਪੇ ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਆ ਤੇ ਜਦੋਂ ਬੱਚੇ ਬਾਲਗ ਹੋ ਜਾਂਦੇ ਆ ਤਾਂ ਉਹ ਫਿਰ ਅਜਿਹੇ ਫੈਸਲੇ ਕਰ ਲੈਂਦੇ ਆ। ਇਹ ਲੜਕੀ ਦੇ ਪਿਤਾ ਜੀ ਨੇ ਜੀ। ਬਾਈ ਜੀ, ਅਹ ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਸਹਿਮਤ ਹੋ ਜਿਸ ਤਰੀਕੇ ਦਾ ਸਰਕਾਰ ਨੇ, ਅ, ਤੁਹਾਡੀ ਪੰਚਾਇਤ ਨੇ ਫੈਸਲਾ ਲਿਆ, ਬਿਲਕੁਲ ਠੀਕ ਲਿਆ ਜੀ?
ਬਹੁਤ ਸਹੀ ਲਿਆ ਜੀ, ਜੋ ਅੱਗੇ ਬੱਚੇ ਪੜ੍ਹ ਰਹੇ ਹੈ, ਲੋਕੇਸ਼ਨ ਆ ਰਹੀ ਹੈ, ਉਹਨਾਂ ਵਾਸਤੇ ਬਹੁਤ ਸਹੀ ਹੈ ਜੀ। ਹਾਂ ਜੀ, ਅੱਗੇ ਬੱਚੇ ਸਮਝੂਗੇ, ਹੋਰ ਨੂੰ ਵੀ ਕਰਨ ਹੋਣਗੇ ਚਾਅ।
ਇਹ ਉਹ ਅ, ਅ, ਉਹ ਲੜਕਾ ਤੁਹਾਡੇ ਪਰਿਵਾਰ ਚੋਂ ਹੀ ਸੀ, ਤੁਹਾਡੇ ਆਪਣੇ ਚੋਂ ਸੀ?
ਹਾਂ ਜੀ, ਆਪਣੇ ਵਿੱਚ ਹੀ ਤਾਂ ਜੀ। ਹਾਂਜੀ, ਚਾਚਾ ਭਤੀਜਾ ਬਣਦੇ।
ਕੀ ਰਿਸ਼ਤਾ ਬਣਦਾ ਸੀਗਾ? ਠੀਕ ਹੈ, ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਪਿੰਡ ਦੇ ਵਿੱਚ ਅਜਿਹਾ ਮਾਹੌਲ ਹੈ ਕਿ ਅ, ਲੋਕ ਇਸ ਨੂੰ ਬਹੁਤ, ਦੇਖੋ, ਕਿਸੇ ਵੀ ਪਿੰਡ ਦੇ ਵਿੱਚ ਅਜਿਹਾ ਹੋਵੇ ਤਾਂ ਉਸ ਨੂੰ ਇਹ ਬਿਲਕੁਲ ਚੰਗਾ ਨਹੀਂ ਲੱਗੇਗਾ। ਅ, ਔਰ ਲੜਕੀ ਦਾ ਪਰਿਵਾਰ ਔਰ ਲੜਕੇ ਦਾ ਪਰਿਵਾਰ ਤਾਂ ਦੱਸਿਆ ਜਾ ਰਿਹਾ ਕਿ ਲੜਕੇ ਦਾ ਪਰਿਵਾਰ ਤਾਂ ਪਿੰਡ ਛੱਡ ਕੇ ਚਲਾ ਗਿਆ, ਉਹ ਸਾਰੇ ਦੇ ਸਾਰੇ ਫਰਾਰ ਦੱਸੇ ਜਾ ਰਹੇ, ਪਰ ਲੜਕੀ ਦਾ ਪ- ਪਰਿਵਾਰ ਹੈ ਜਿਹੜਾ ਉਹ ਸਿੱਧੇ ਤੌਰ ਤੇ ਕਹਿ ਰਿਹਾ ਕਿ ਫੈਸਲੇ ਦੇ ਨਾਲ ਅਸੀਂ ਸਹਿਮਤ ਹਾਂ, ਇਹ ਇਸ ਕਰਕੇ ਕਿ ਗਾਂਹ ਤੋਂ ਵੀ ਜਿਹੜੇ ਅ, ਬੱਚੇ ਹੈਗੇ ਆ ਉਹਨਾਂ ਨੂੰ ਇਸ ਦਾ ਡਰ ਜ਼ਰੂਰ ਰਵੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ।